ਸਤਿ ਸ਼੍ਰੀ ਅਕਾਲ ਜੀ, World Sikh Updates ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਅੱਜ ਮੈਂ ਵੀਡੀਓ ਦੇਖ ਰਿਹਾ ਸੀਗਾ ਤੇ ਵੀਡੀਓ 'ਚ ਇੱਕ ਬਜ਼ੁਰਗ ਮਾਤਾ ਜੀ ਸਨ ਜਿਨ੍ਹਾਂ ਦਾ ਨਾਮ ਹੈ ਵਿੰਦਰੀ ਕੌਰ ਸੂਰੀ, ਭੂਆ ਜੀ ਦੇ ਨਾਮ ਤੋਂ ਵੀ ਜਾਣੇ ਜਾਂਦੇ ਨੇ। ਤੇ ਉਹਨਾਂ ਦੀ ਵੀਡੀਓ 'ਚ ਜਿਹੜਾ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੋਂ ਰਿਲੇਟਡ ਜਿਹੜੀਆਂ ਗੱਲਾਂ ਕਹੀਆਂ, ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਦਿਲ ਨੂੰ ਛੂਹ ਗਈਆਂ ਜੀ। ਇੱਕ ਮਰਦ ਪ੍ਰਧਾਨ ਜਿਹੜਾ ਕਿ ਇਸ ਟਾਈਮ ਕਹਿ ਰਹੇ ਹਾਂ ਸਮਾਂ ਚੱਲ ਰਿਹਾ ਹੈ ਮਰਦ ਪ੍ਰਧਾਨ ਸਮਾਜ 'ਚ, ਇੱਕ ਬਜ਼ੁਰਗ ਔਰਤ ਨੇ ਜਿਹੜੀ ਦਲੇਰਾਨਾ ਗੱਲਾਂ ਕੀਤੀਆਂ ਨੇ, ਬਹੁਤ ਸ਼ਲਾਘਾਯੋਗ ਨੇ। ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਨੇ, ਬਿਲਕੁਲ ਸੱਚੀਆਂ ਗੱਲਾਂ ਕਹੀਆਂ ਨੇ, ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਕਿਸੇ ਮਰਦ ਨੇ ਜੁਰਅਤ ਨਹੀਂ ਕੀਤੀ, ਖਾਸ ਕਰ ਦਿੱਲੀ ਵਾਲਿਆਂ ਨੇ। ਭਾਵੇਂ ਅੱਜ ਮੈਂ ਅਮਰੀਕਾ 'ਚ ਬੈਠਾ, ਲੇਕਿਨ ਮੈਂ ਬਿਲੋਂਗ ਤੇ ਦਿੱਲੀ ਤੋਂ ਕਰਦਾ, ਜੰਮਪਲ ਮੈਂ ਦਿੱਲੀ ਦਾ, ਤੇ ਮੈਂ ਦਿੱਲੀ ਦੇ ਮਰਦਾਂ ਦੀ ਖਾਸ ਕਰ ਗੱਲ ਕਰਾਂਗਾ ਕਿ ਜਿਹੜੇ ਸਾਡੇ ਤੇ ਥੋਪੇ ਜਾ ਰਹੇ ਨੇ ਗੁਰਪੁਰਬ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ, ਤੁਸੀਂ ਗੂਗਲ ਤੇ ਵੀ ਸਰਚ ਕਰਕੇ ਦੇਖ ਲਓ, ਤੁਸੀਂ SGPC ਤੇ ਜਾ ਕੇ ਰਿਕਾਰਡ ਵਿੱਚ ਵੀ ਚੈੱਕ ਕਰ ਲਓ, ਉੱਥੇ ਵੀ ਜਿਹੜਾ ਹੈ ਵਿਸਾਖ ਵਿੱਚ ਲਿਖਿਆ ਹੋਇਆ ਹੈ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਇਹ ਵਿਸਾਖ ਤੋਂ ਉਹ ਨਾ, ਕੱਤਕ ਤੋਂ ਵਿਸਾਖ ਕਿਵੇਂ ਹੋ, ਵਿਸਾਖ ਤੋਂ ਕੱਤਕ ਕਿਵੇਂ ਹੋ ਗਿਆ, ਇਹ ਗੱਲ ਬੜੀ ਹੈਰਾਨੀ ਹੁੰਦੀ ਹੈ। ਮੈਂ ਪਿਛਲੇ ਕੁਝ 2-3 ਸਾਲ ਪਹਿਲੇ ਕੱਤਕ ਤੋਂ ਮੱਘਰ ਵਿੱਚ ਵੀ ਗਿਆ ਜੀ, ਤੇ ਬੜੀ ਹੈਰਾਨੀ ਵਾਲੀ ਗੱਲ ਹੈ, ਸਮਝਦਾਰ ਹੋ ਕੇ ਵੀ ਜਿਹੜੇ ਨੇ ਸਾਡੇ ਸਿੱਖ ਜਿਹੜੇ ਨੇ ਬੜੀ, ਮੈਂ ਉਸ ਦਿਨ ਦੇਖ ਰਿਹਾ ਸੀ ਜੀ, ਬੇਟੇ ਮੇਰੇ ਨੇ, ਬੇਟਾ ਮੈਨੂੰ ਦਿਖਾ ਰਿਹਾ ਸੀਗਾ ਕਿ ਬੰਗਲਾ ਸਾਹਿਬ, ਕਹਿੰਦਾ, "ਪਾਪਾ, ਇਹ ਦੇਖੋ, ਸੰਗਤ ਇੰਨੀ ਹੈ ਕਿ ਪੌੜੀਆਂ ਵਿੱਚ ਵੀ ਪੈਰ ਰੱਖਣ ਦੀ ਥਾਂ ਨਹੀਂ ਹੈ, ਇੰਨੀ ਸੰਗਤ ਪਹੁੰਚੀ ਹੋਈ ਹੈ।" ਬਾਕੀ ਸਾਰਾ ਸਾਲ ਕਿਸੇ ਨੂੰ ਗੁਰੂ ਘਰ ਯਾਦ ਨਹੀਂ ਆਉਂਦਾ? ਇੱਕ RSS ਨੇ ਤੁਹਾਨੂੰ ਤਾਂ ਦੇ ਦਿੱਤਾ, ਕੱਤਕ ਵਿੱਚ ਤੁਹਾਨੂੰ ਦੇ ਦਿੱਤਾ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ, ਤੇ ਤੁਸੀਂ ਉੱਥੇ ਜਾ ਕੇ ਤੇ ਐਂ ਪਾਗਲਾਂ ਵਾਂਗ ਬੰਦੇ ਤੇ ਬੰਦਾ ਚੜ੍ਹਿਆ ਹੈ। ਠੀਕ ਹੈ, ਗੁਰੂ ਘਰ ਜਾਣਾ ਚੰਗੀ ਗੱਲ ਹੈ, ਗੁਰੂ ਘਰ ਨਾਲ ਜੁੜਨਾ ਚੰਗੀ ਗੱਲ ਹੈ, ਲੇਕਿਨ ਕਿਸ ਹੱਦ ਤੱਕ ਤੁਸੀਂ ਇਹ ਬੇਵਕੂਫੀਆਂ ਕਰ ਰਹੇ ਹੋ, ਇਹ ਕਦੀ ਸੋਚਿਆ? ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ 2003 ਪੂਰੇ ਸਰਬੱਤ ਖਾਲਸਾ ਪੰਥਕ ਵਿਦਵਾਨਾਂ, ਪੰਜਾਂ ਤਖਤਾਂ ਦੇ ਜਥੇਦਾਰ, ਪੰਜ ਪਿਆਰੇ ਤੇ ਜਿਹੜੇ ਹੋਰ ਇੰਟੈਲੈਕਚੁਅਲ ਸਨ, ਉਹਨਾਂ ਦੀ ਮੌਜੂਦਗੀ 'ਚ ਉੱਥੇ ਪ੍ਰਵਾਨਗੀ ਦਿੱਤੀ ਗਈ।
ਉਹ ਮੂਲ ਨਾਨਕਸ਼ਾਹੀ ਕੈਲੰਡਰ 7 ਸਾਲ ਲਾਗੂ ਰਿਹਾ ਤੇ 2010 ਵਿੱਚ ਕਿਹਦੇ ਕਹਿਣ ਤੇ ਉਹ ਰੱਦ ਕਰ ਦਿੱਤਾ ਗਿਆ? ਇਸ ਗੱਲ ਦਾ ਕਦੀ ਕਿਸੇ ਸੰਗਤ ਨੇ ਕਿਸੇ ਜਥੇਦਾਰ ਤੋਂ, ਕਿਸੇ ਲੀਡਰ ਤੋਂ ਕਦੀ ਸਵਾਲ ਪੁੱਛਿਆ? ਬਸ ਭੇਡਾਂ ਬਣੇ ਹੋਏ ਹੋ, ਜਿੱਧਰ ਤੁਹਾਨੂੰ ਭੇਡਾਂ ਬਣਾ ਕੇ ਚਾਰ ਦਿੱਤਾ ਜਾਂਦਾ, ਤੁਸੀਂ ਤੁਰ ਪੈਂਦੇ ਹੋ। ਬੜੀ ਅਫਸੋਸ ਹੁੰਦਾ ਇਸ ਗੱਲ ਦਾ। ਮੈਂ ਆਇਆ ਸੀ ਇੱਥੇ ਗੱਡੀ ਲੈ ਕੇ, ਤੇਲ ਪਾਉਣ ਰੁਕਿਆ ਤੇ ਮੈਂ ਰਸਤੇ 'ਚ ਦੇਖ ਰਿਹਾ ਸੀਗਾ ਜਿਹੜੀ ਭੂਆ ਜੀ ਦੀ, ਮੈਂ ਵੀ ਭੂਆ ਜੀ ਕਹਿ ਕੇ ਸੰਬੋਧਨ ਕਰਾਂਗਾ ਕਿ ਮੈਨੂੰ ਵੀ ਚੰਗਾ ਲੱਗਦਾ, ਮੇਰੇ ਵੀ ਬਜ਼ੁਰਗ ਨੇ ਉਹ। ਉਹਨਾਂ ਦੀ ਜਿਹੜੀ ਮੈਂ ਵੀਡੀਓ ਦੇਖੀ ਤੇ ਵਾਕਈ ਦਿਲ ਨੂੰ ਛੂਹ ਗਈ ਕਿ ਇੱਕ ਮਰਦ ਪ੍ਰਧਾਨ ਸਮਾਜ ਵਿੱਚ ਇੱਕ ਦਲੇਰ ਬਜ਼ੁਰਗ ਮਾਤਾ ਨੇ ਇਹ ਗੱਲ ਤੁਹਾਨੂੰ ਕਹੀ ਏ, ਸਹੀ ਮਾਇਨੇ 'ਚ ਤੁਹਾਡੇ ਮੂੰਹ ਤੇ ਚਪੇੜ ਮਾਰੀ ਏ, ਲੇਕਿਨ ਤੁਸੀਂ ਹਾਲੇ ਵੀ ਨਹੀਂ ਜਾਗ ਰਹੇ, ਸੁੱਤੇ ਪਏ ਹੋ। ਸੋ ਜਾਗੋ। ਤੇ ਮੈਂ ਵੀਡੀਓ ਪਾ ਰਿਹਾ, ਇੱਕ ਵਾਰੀ ਇਹ ਵੀਡੀਓ ਦੇਖੋ, ਉਸ ਤੋਂ ਅਗਲੀ ਗੱਲ ਮੈਂ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਕਰਦਾ।
ਜਿਹੜੀ ਕਪਟੀ, ਜਿਹੜੇ ਅੰਦਰ ਦਾ ਗੰਦ ਫੈਲਾਇਆ ਹੋਇਆ ਹੈ, ਅੱਜ ਪੂਰੇ ਕੌਮ ਨੂੰ ਰੋਲ ਕੇ ਰੱਖ ਛੱਡਿਆ। ਰੋਲਿਆ ਕਿ ਨਹੀਂ ਰੋਲਿਆ? ਪੂਰੇ ਕੌਮ ਨੂੰ ਰੋਲ ਕੇ ਰੱਖ। ਕੌਣ ਕਰਨ ਵਾਲਾ ਹੈ? ਅਸੀਂ ਬੜੀ ਵਾਰ ਕਹਿੰਦੇ ਜੀ ਅਕਾਲ ਤਖਤ, ਅੱਜ ਗੁਰਪੁਰਬ ਹੈ? ਅੱਜ ਤੁਸੀਂ ਮੈਨੂੰ ਸਿੰਪਲੀ ਕਹਿ ਕਿ ਅੱਜ ਗੁਰਪੁਰਬ ਹੈ? ਨਹੀਂ ਹੈਗਾ ਨਾ? ਨਹੀਂ ਹੈਗਾ। ਪਰ ਕਿਉਂ ਮਨਾਇਆ ਜਾ ਰਿਹਾ? ਕਿਉਂ ਮਨਾਇਆ ਜਾ ਰਿਹਾ? ਵਾਈ? ਇਹ ਕੁਐਸਚਨ ਹੋਇਆ ਸੀ ਸਾਡੀ ਪਿਛਲੀ ਮੀਟਿੰਗ ਤੇ। ਉਹਨਾਂ ਨੇ ਕਿਹਾ ਸੀ ਅਕਾਲ ਤਖਤ ਨੂੰ ਨਾ ਕਹੋ। ਅਕਾਲ ਤਖਤ ਤੋਂ ਜਿਹੜੇ ਗੁਰਦੁਆਰੇ ਦੇ ਬੈਠੇ ਹੋਏ ਨੇ ਇਹ ਸਾਰੇ, ਇਹ ਕਮੇਟੀ ਮੈਂਬਰ ਇਹੀ ਹੈਗੇ ਨੇ। ਇਹਨਾਂ ਲੋਕਾਂ ਨੇ ਸਾਰੇ ਚੀਜ਼ ਨੂੰ ਰੋਲ ਛੋੜਿਆ। They are not ready. Why? Why they are not ready? Because they are with the RSS and the BJP. They are running with it. ਢਿੱਡ ਭਰ ਰਹੇ ਨੇ। I am very sorry to say, ਬੇਸ਼ੱਕ this can be viral. ਗੰਦ ਦਾ ਗੰਦ। They have destroyed ਸਾਡੀ ਸਿੱਖੀ ਨੂੰ ਅੰਦਰ ਡਿਸਟਰੋਏ ਕਰ ਦਿੱਤੀ ਆਪਣਾ ਢਿੱਡ ਭਰਨ ਦੇ ਵਾਸਤੇ। ਜਿਹੜੇ ਉਹਨਾਂ ਨੇ ਗਲਤ ਕਰਮ ਕੀਤੇ ਤੇ ਸਾਡੇ ਬੱਚੇ ਦੇਖ ਨਹੀਂ ਰਹੇ। ਉਹ ਕਹਿੰਦੇ, "कहाँ जाएं? इधर जाएं, इधर जाएं, ਛੋੜੋ ਪਰ ਜਾਂਦੇ ਕੋਈ ਨਹੀਂ।" Leave it. ਹੈ ਕਿ ਨਹੀਂ? ਅੱਜ ਉਹਨਾਂ ਕੋਲ ABC ਨਹੀਂ ਪਤਾ। ਅੱਜ ਜੋੜੇ ਲੈ ਕੇ ਸ਼ੁਰੂ ਹੋ ਗਏ, ਕਦੀ ਕੱਪੜੇ ਲੈ ਕੇ ਸ਼ੁਰੂ ਹੋ ਗਏ, ਗੁਰਦੁਆਰੇ ਵਿੱਚ ਜਦੋਂ ਘੋੜੇ ਲੈ ਕੇ ਸ਼ੁਰੂ ਹੋ ਗਏ। ਢਿੱਡ ਭਰਨਾ ਹੈ, ਢਿੱਡ। Everyone, everyone, everyone is doing that. And today I'm declaring, I don't come to this Gurdwara. I've come after a very long time. I don't go to Bangla Sahib, no. ਕਿਉਂ? ਜ਼ਬਾਨ ਸਾਡੀ ਬੰਦ ਨਹੀਂ ਹੁੰਦੀ। ਅਸੀਂ ਕਿੱਥੇ ਦੇਖਾਂਗੇ, ਅਸੀਂ ਬੋਲਾਂਗੇ ਜ਼ਰੂਰ। Our husband don't allow. Please don't sit in the house. ਠੀਕ ਹੈ, ਪਰ ਜਿੱਥੇ ਓਪਰਚੁਨਿਟੀ ਮਿਲੇਗੀ, ਅਸੀਂ ਬੋਲਾਂਗੇ ਜ਼ਰੂਰ। ਕਿਸ ਕਿਸ ਨੂੰ ਬਚਾਈਏ, ਕਿਸ ਕਿਸ ਨੂੰ ਬਚਾਈਏ? ਇਹ ਜਿਹੜੇ ਕਮੇਟੀ ਮੈਂਬਰਸ ਹੈਗੇ ਨੇ, ਜਿਹੜੇ ਗੁਰਦੁਆਰੇ ਦੇ ਸਿੰਘ ਦੇ ਜਿਹੜੇ ਸਾਡੇ ਪ੍ਰੈਜ਼ੀਡੈਂਟ, ਇਹਨਾਂ ਨੂੰ ਪਕੜ ਕੇ ਲਿਆਓ ਨਾ, ਪਹਿਲੇ ਜੇਲ੍ਹਾਂ ਵਿੱਚ ਪਾਓ ਤੇ ਫਿਰ ਅਸੀਂ ਗੱਲ ਕਰਦੇ ਹਾਂ।
ਜੀ, ਉਮੀਦ ਹੈ ਵੀਡੀਓ ਤੁਸੀਂ ਦੇਖ ਲਈ ਹੋਣੀ ਹੈ ਤੇ ਕਾਫੀ ਹੱਦ ਤੱਕ ਤੁਹਾਨੂੰ ਸਮਝ ਆਇਆ ਹੋਣਾ ਹੈ ਕਿ ਜਿਹੜੀ ਇਹ ਵਿੰਦਰੀ ਕੌਰ ਸੂਰੀ ਭੂਆ ਜੀ ਨੇ ਜਿਹੜੀ ਗੱਲ ਕਹੀ ਹੈ, ਬਿਲਕੁਲ ਸੱਚ ਕਹੀ ਹੈ।
ਇੱਕ ਉਹਨਾਂ ਨੇ ਲਫ਼ਜ਼ ਵਰਤਿਆ ਕਿ ਜਿਹੜੀ ਇਹ, ਮੈਂ ਲਫ਼ਜ਼ ਨਾਲ ਵਿੱਚ ਐਡ ਨਾਲ ਕਰ ਰਿਹਾ ਕਿ ਇੱਕ ਜਿਹੜੀ ਹਰਾਮਖੋਰੀ ਹੈ, ਇਹ ਗੁਰਦੁਆਰਿਆਂ ਦੇ ਜਿਹੜੇ ਪ੍ਰਧਾਨ ਨੇ, ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧਕ ਨੇ ਨਾ ਸਿੰਘ ਸਭਾਵਾਂ ਦੇ, ਇਹ ਉਹ ਕਰ ਰਹੇ ਨੇ। ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਆਪਣੇ ਮਹੱਲਿਆਂ ਵਿੱਚ ਚੁਣਦੇ ਹੋ। ਕਦੀ ਸਵਾਲ ਪੁੱਛਿਆ ਇਹਨਾਂ ਤੋਂ? ਇਹ ਗੁਰਦੁਆਰੇ ਦੇ ਪ੍ਰਧਾਨ ਯਾਨੀ ਕਿ ਸੇਵਾਦਾਰ ਨੇ, ਪਰ ਇਹ ਗੁਰਦੁਆਰੇ ਦੇ ਮਾਲਕ ਬਣ ਕੇ ਬੈਠੇ ਨੇ। ਕਦੀ ਤੁਸੀਂ ਲੋਕਾਂ ਨੇ ਇਹਨਾਂ ਨੂੰ ਸਵਾਲ ਕੀਤਾ ਕਿ ਕਰ ਕੀ ਰਹੇ ਨੇ? ਸੋ ਇਹਨਾਂ ਚੀਜ਼ਾਂ ਨੂੰ ਸਮਝੋ, ਇਹਨਾਂ ਨੂੰ ਸਵਾਲ ਪੁੱਛੋ ਕਿ ਇਹ ਜਿਹੜਾ ਸੀਗਾ ਵਿਸਾਖ ਤੋਂ ਕੱਤਕ ਵਿੱਚ ਕਿਵੇਂ ਪਹੁੰਚ ਗਿਆ, ਕਿਹਨੇ ਪਹੁੰਚਾਇਆ ਔਰ ਕਿਉਂ ਮਨਾਇਆ ਜਾ ਰਿਹਾ ਹੈ? ਮੂਲ ਨਾਨਕਸ਼ਾਹੀ ਕੈਲੰਡਰ ਨੂੰ ਇਹਨਾਂ ਨੇ ਕਿਹਦੇ ਕਹਿਣ ਤੇ ਰੱਦ ਕਰਤਾ ਹੈ? ਇਹਨਾਂ ਨੂੰ ਸਵਾਲ ਕਰੋ। ਜੇ ਸਵਾਲ ਨਹੀਂ ਕਰੋਗੇ ਤੇ ਬਹੁਤ ਜਲਦ ਤੁਸੀਂ ਜਿਹੜੇ ਨੇ ਸਿੱਖ ਕਹਾਉਣ ਲਾਇਕ ਨਹੀਂ ਰਹੋਗੇ। ਤੁਹਾਡੇ ਗੁਰੂ ਘਰਾਂ ਤੇ ਆਲਰੇਡੀ ਕਬਜ਼ੇ ਹੋ ਚੁੱਕੇ ਨੇ। ਜੋ ਥੋੜਾ ਬਹੁਤ ਬਚ ਗਿਆ, ਜੋ ਅਸੀਂ ਕਹਿੰਦੇ ਹਾਂ, ਇਹ ਸਾਡੀ ਪੱਗਾਂ ਤੇ ਵੀ ਕਬਜ਼ੇ ਹੋ ਜਾਣਗੇ। ਸੋ ਇਹਨਾਂ ਚੀਜ਼ਾਂ ਨੂੰ ਸਮਝੋ। ਬਸ ਇੰਨੀ ਹੀ ਗੱਲ ਕਹਿ ਕੇ ਮੈਂ ਆਪਣੀ ਇੱਥੇ ਵੀਡੀਓ ਸਮਾਪਤ ਕਰਦਾ। ਹੋ ਸਕੇ ਤੇ ਅਗਰ ਜ਼ਮੀਰ ਜਾਗਦਾ ਹੋਏ ਜਿਨ੍ਹਾਂ ਦਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪਤਾ ਲੱਗ ਸਕੇ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਜਿਹੜਾ ਹੈ ਉਹ ਵਿਸਾਖ ਵਿੱਚ ਆਂਦਾ ਹੈ, ਨਾ ਕਿ ਕੱਤਕ ਵਿੱਚ ਆਂਦਾ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪ ਜੀ ਦਾ ਜੋ ਵੀ ਕਮੈਂਟ ਹੋਏ, ਔਰ ਖਾਸ ਕਰ ਜਿਨ੍ਹਾਂ ਦੇ ਗਿੱਟੇ ਸੱਟ ਵੱਜੀ ਹੋਏ ਮੇਰੀ ਇਸ ਵੀਡੀਓ ਤੋਂ, ਮੈਨੂੰ ਥੱਲੇ ਆ ਕੇ ਗਾਲਾਂ ਵੀ ਕੱਢਣਾ ਚਾਹੋ ਤੇ ਜੀ ਆਇਆਂ ਨੂੰ ਹੈ। ਤੇ ਜਿਨ੍ਹਾਂ ਨੂੰ ਮੇਰੀ ਵੀਡੀਓ, ਮੇਰੀ ਇਹ ਕੋਸ਼ਿਸ਼ ਚੰਗੀ ਲੱਗੀ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਫਿਲਹਾਲ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।